ਨਮਸਕਾਰ ਜੀ ਸਾਰਿਆਂ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਦੋ ਮਿੰਟ ਰੁਕੋ, ਵੀਡੀਓ ਸਕਿਪ ਨਾ ਕਰਿਆ ਜੇ, ਬਹੁਤ ਹੀ ਇੰਟਰਸਟਿੰਗ ਕਹਾਣੀ ਹੈ ਜਿਹੜੀ ਤੁਹਾਨੂੰ ਅੱਜ ਮੈਂ ਸੁਣਾਉਣੀ ਆ। ਅਮਰ ਸਿੰਘ ਚਮਕੀਲੇ ਦੇ ਫੈਨ ਮੇਰੀ ਵੀਡੀਓ ਨਾਲ ਜੁੜੇ ਰਹੋ। ਜਿਹੜੇ ਅਮਰ ਸਿੰਘ ਚਮਕੀਲਾ ਸਾਹਿਬ ਨੂੰ ਦਿਲੋਂ ਪਿਆਰ ਕਰਦੇ ਆ, ਉਹ ਮੇਰੀ ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ, ਸਾਰੀ ਵੀਡੀਓ ਐਂਡ ਤੱਕ ਦੇਖਿਓ, ਬਹੁਤ ਸੋਹਣੀ ਸਟੋਰੀ ਆ। ਅੱਜ ਆਪਾਂ ਗੱਲ ਕਰਨੀ ਆ ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ, ਇਹ ਗੀਤ ਕਿਵੇਂ ਬਣਿਆ ਸੀ। ਅੱਜ ਇਹ ਸਟੋਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਨ ਜਾ ਰਹੇ ਹਾਂ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਆਪਣਾ ਕਿੱਸਾ ਸਹੁਰੇ ਦੀ ਲਾਲ ਮਰੂਤੀ।
Press the bell icon to get notification our latest update.
ਸੱਤਾ ਸਤਨੌਰ ਜੀ ਅਮਰ ਸਿੰਘ ਚਮਕੀਲੇ ਨਾਲ ਘੱਟੋ ਘੱਟ ਚਾਰ ਸਾਲ ਉਹਨਾਂ ਨੇ ਢੋਲਕ ਪਲੇ ਕੀਤਾ। ਉਹਨਾਂ ਕੋਲ ਬਹੁਤ ਸਾਰੇ ਅਜਿਹੇ ਕਿੱਸੇ ਨੇ ਜੋ ਕਿ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਆ, ਜਿਹੜੇ ਪਹਿਲਾਂ ਆਪਾਂ ਕਦੀ ਸੁਣੇ ਨਹੀਂ ਗੇ। ਉਹਨਾਂ ਵਿੱਚੋਂ ਇੱਕ ਕਿੱਸਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸੱਤਾ ਸਤਨੌਰ ਵਾਲਾ ਦੱਸਦੇ ਨੇ ਕਿ ਇੱਕ ਵਾਰ ਅਸੀਂ ਦਿੱਲੀਓਂ ਰਿਕਾਰਡਿੰਗ ਤੋਂ ਬਾਅਦ ਵਾਪਸ ਪੰਜਾਬ ਨੂੰ ਪਰਤ ਰਹੇ ਸੀ, ਤਾਂ ਰਸਤੇ ਵਿੱਚ ਇੱਧਰੋਂ ਸਾਡੇ ਵਾਲੀ ਸਾਈਡ ਤੋਂ ਕਹਿੰਦਾ ਮਰੂਤੀ ਕਾਰ ਇੱਕ ਜਾ ਰਹੀ ਸੀ। ਉਦੋਂ ਨਵੀਆਂ-ਨਵੀਆਂ ਮਰੂਤੀ ਕਾਰਾਂ ਆਈਆਂ ਸੀ ਅਤੇ ਮਰੂਤੀ ਕਾਰਾਂ ਦਾ ਟਰੈਂਡ ਬਹੁਤ ਸੀ ਉਹਨਾਂ ਦਿਨਾਂ ਦੇ ਵਿੱਚ। ਅਤੇ ਉੱਧਰਲੀ ਸਾਈਡ ਤੋਂ ਇੱਕ ਟਰੱਕ ਆ ਰਿਹਾ ਸੀ ਜਿਹੜਾ ਕਿ ਸੇਬਾਂ ਨਾਲ ਲੱਦਿਆ ਹੋਇਆ ਸੀ। ਪਤਾ ਨਹੀਂ ਪੁਲ 'ਤੇ ਆ ਕੇ ਕੀ ਉਹਨਾਂ ਨਾਲ ਭਾਣਾ ਵਾਪਰਦਾ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਜਾਂਦੀ ਆ। ਟੱਕਰ ਹੋਣ ਤੋਂ ਬਾਅਦ ਜਿਹੜੀ ਮਰੂਤੀ ਆ ਉਹ ਥੱਲੇ ਨੀਵੀਂ ਥਾਂ 'ਤੇ ਰੁੜ ਜਾਂਦੀ ਆ ਅਤੇ ਜਿਹੜਾ ਟਰੱਕ ਵਾ ਉਹ ਸੜਕ ਦੇ ਵਿਚਾਲੇ ਮੂਧਾ ਹੋ ਜਾਂਦਾ ਜੀ। ਅਤੇ ਜਿੰਨੇ ਵੀ ਸੇਬ ਉਹਦੇ 'ਤੇ ਲੱਦੇ ਸੀ, ਸੇਬਾਂ ਦੇ ਢੇਰ ਲੱਗ ਜਾਂਦੇ ਆ ਸੜਕ 'ਤੇ। ਲਓ ਜੀ, ਟਰੈਫਿਕ ਜਾਮ ਹੋ ਜਾਂਦਾ ਹੈ, ਪਿੱਛੇ ਵੀ ਗੱਡੀਆਂ, ਉੱਧਰਲੀ ਸਾਈਡ 'ਤੇ ਵੀ ਗੱਡੀਆਂ, ਟਰੈਫਿਕ ਲੱਗ ਜਾਂਦਾ ਜੀ ਉੱਥੇ ਬਹੁਤ ਜ਼ਿਆਦਾ। ਉੱਥੇ ਬੈਠੇ ਬੈਠੇ ਗੱਡੀ ਦੇ ਵਿੱਚ ਅਮਰ ਸਿੰਘ ਚਮਕੀਲਾ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਕੋਈ ਗੀਤ ਔੜਦਾ, ਗਾਣਾ ਬਣਾਉਣਾ ਸ਼ੁਰੂ ਕਰ ਦਿੰਦੇ ਆ ਜੀ। ਉਹਨਾਂ ਨੇ ਕੀ ਗਾਣਾ ਬਣਾਇਆ, ਖਿੱਚ ਖਿੱਚ ਕੇ ਡਰਾਈਵਰ ਕੱਢਦੇ ਨੇ, ਕੋਈ ਲਾਲੀ ਅਤੇ ਕੋਈ ਲਾਲਾ ਸੀ। ਯਾਨੀ ਕਿ ਜਿਹੜੀ ਮਰੂਤੀ ਕਾਰ ਉੱਥੇ ਟੇਢੀ ਹੋਈ ਸੀ ਉਹਦੇ ਵਿੱਚ ਲਾਲੇ ਸੀ ਕਹਿ ਦਿੰਦੇ ਹੈ ਨਾ ਆਮ ਦੇਸੀ ਭਾਸ਼ਾ ਦੇ ਵਿੱਚ, ਉਹਨਾਂ ਨੂੰ ਖਿੱਚ ਖਿੱਚ ਕੇ ਡਰਾਈਵਰ ਬਾਹਰ ਕੱਢ ਰਹੇ ਸੀ। ਕਈਆਂ ਦਾ ਗੋਰੇ ਪਿੰਡੇ ਨੂੰ ਹੱਥ ਲਾ ਕੇ ਲਹਿ ਗਿਆ ਪਾਲਾ ਸੀ। ਇਹ ਸ਼ਬਦ ਥੋੜ੍ਹਾ ਜਿਹਾ ਗਰਮ ਆ, ਯਾਨੀ ਕਿ ਉਹਨਾਂ ਕੱਪੜੇ ਪਾੜ ਗਿਆ ਜਦੋਂ ਐਕਸੀਡੈਂਟ ਦੇ ਦੌਰਾਨ, ਅਤੇ ਉਹ ਡਰਾਈਵਰ ਉੱਦਾਂ ਹੀ ਖਿੱਚ ਰਿਹਾ ਸੀ ਉਹਨਾਂ ਨੂੰ ਵੀ, ਉਹ ਹੈਗੇ ਸੀ ਉਹਨਾਂ ਨੂੰ ਬਾਹਰ ਖਿੱਚ ਰਿਹਾ ਸੀ। ਅਤੇ ਉੱਥੋਂ ਅਮਰ ਸਿੰਘ ਚਮਕੀਲਾ ਸਾਹਿਬ ਨੇ ਇਹ ਟੱਪਾ ਜੋੜਿਆ ਕਿ ਕਈਆਂ ਦਾ ਗੋਰੇ ਪਿੰਡੇ ਨੂੰ ਹੱਥ ਲਾ ਕੇ ਲਹਿ ਗਿਆ ਪਾਲਾ ਸੀ। ਦੇਖੋ ਤੁਸੀਂ ਕਿੰਨੀ ਉਹਨਾਂ ਦੀ ਕਲਮ ਦੇ ਵਿੱਚ ਕਿੰਨਾ ਜਾਦੂ ਸੀ, ਉਹ ਕਿੱਦਾਂ ਗਾਣਾ ਬਣਾ ਲੈਂਦੇ ਸੀ। ਇਸ ਤੋਂ ਬਾਅਦ ਅਗਲਾ ਟੱਪਾ ਹੈਗਾ ਸੀ, ਕਸ਼ਮੀਰੋਂ ਲੱਦੇ ਸੇਬਾਂ ਦਾ ਅੱਜ ਢੇਰ ਸੜਕ 'ਤੇ ਲਾ ਤਾ।
ਜਿਹੜਾ ਸੇਬਾਂ ਦਾ ਢੇਰ ਲੱਗ ਗਿਆ ਸੀ ਸੜਕ 'ਤੇ, ਗੱਡੀ ਮੂਧੀ ਹੋਈ ਸੀ ਸੇਬਾਂ ਵਾਲੀ, ਉਹਦਾ ਢੇਰ ਲੱਗ ਗਿਆ ਸੀ ਸੜਕ 'ਤੇ, ਉਹ ਵੀ ਉਹਨਾਂ ਟੱਪਾ ਵਿੱਚ ਜੋੜਤਾ। ਉਸ ਤੋਂ ਅੱਗੇ ਤੁਹਾਨੂੰ ਪਤਾ ਹੀ ਆ, ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ। ਸੋ ਇਹ ਗੀਤ ਇਸ ਤਰ੍ਹਾਂ ਬਣਿਆ ਸੀ, ਉੱਥੇ ਬੈਠੇ ਬੈਠੇ ਇਹਨਾਂ ਨੇ ਗੀਤ ਲਿਖਵਾਇਆ। ਗੀਤ ਬਹੁਤ ਜ਼ਿਆਦਾ ਸੁਪਰ ਹਿੱਟ ਗੀਤ ਸਾਬਤ ਹੋਇਆ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਨਵੀਂ ਨਵੀਂ ਕਾਰ ਆਈ ਸੀ ਮਰੂਤੀ, ਬਹੁਤ ਜ਼ਿਆਦਾ ਇਹਦਾ ਟਰੈਂਡ ਸੀ ਅਤੇ ਉੱਧਰੋਂ ਮਰੂਤੀ ਕਾਰ 'ਤੇ ਇਹ Song ਜਦੋਂ ਆਇਆ ਤਾਂ ਬਹੁਤ ਜ਼ਿਆਦਾ ਪਾਪੂਲਰ ਹੋਇਆ। ਅਤੇ ਇਹ ਕਿੱਸਾ ਜਿਹੜਾ ਸੱਤਾ ਸਤਨੌਰ ਜੀ ਨੇ ਦੱਸਿਆ ਸੀ ਆਪਣੀ ਕਿਸੇ interview ਦੇ ਵਿੱਚ। ਮੈਂ ਸੋਚਿਆ ਕਈ ਵਾਰ ਕੁਝ ਕਿੱਸੇ ਇਹੋ ਜਿਹੇ ਆਪਣੇ ਸਾਰੇ ਵੀਰਾਂ ਭਰਾਵਾਂ ਤੱਕ ਨਹੀਂ ਪਹੁੰਚਦੇ, ਅਤੇ ਇਸ ਕਰਕੇ ਆਪਣੀ ਵੀਡੀਓ ਬਣਾਉਣ ਦਾ ਮਕਸਦ ਸੀ ਕਿ ਸਾਰੇ ਜਿੰਨੇ ਵੀ ਚਮਕੀਲਾ ਸਾਹਿਬ ਦੇ ਫੈਨ ਆ, ਸਾਰੇ ਫੈਨਾਂ ਤੱਕ ਇਹ ਕਿੱਸਾ ਜ਼ਰੂਰ ਪਹੁੰਚਣਾ ਚਾਹੀਦਾ। ਆਪਾਂ ਇੱਕ ਇੱਕ ਕਿੱਸਾ ਡਿਸਕਸ ਕਰਾਂਗੇ ਜੀ, ਨਿੱਕੀ ਤੋਂ ਨਿੱਕੀ ਗੱਲ ਬਾਰੇ ਆਪਾਂ ਰਿਸਰਚ ਕਰਦੇ ਰਵਾਂਗੇ ਅਤੇ ਤੁਹਾਡੇ ਨਾਲ ਸਾਰੀਆਂ ਉਹ ਗੱਲਾਂ ਬਾਤਾਂ, ਉਹ ਕਿੱਸੇ ਸਾਂਝੇ ਕਰਦੇ ਰਵਾਂਗੇ। ਬਸ ਅਮਰ ਸਿੰਘ ਚਮਕੀਲਾ ਜਦੋਂ ਬਾਹਰਲੇ ਦੇਸ਼ ਦੇ ਵਿੱਚ ਸ਼ੋਅ ਲਾਉਣ ਗਏ ਸੀ, ਫੋਰਨ ਕੰਟਰੀ ਦੇ ਵਿੱਚ, ਸੱਤਾ ਸਤਨੌਰ ਵਾਲਾ ਵੀ ਉਹਨਾਂ ਦੇ ਨਾਲ ਗਏ ਸੀ। ਉਹਨਾਂ ਉਹਨਾਂ ਨੇ ਬਹੁਤ ਸਾਰੇ ਨਿੱਕੇ ਮੋਟੇ ਕਿੱਸੇ ਦੱਸੇ, ਆਪਣੀਆਂ ਯਾਦਾਂ ਦੱਸੀਆਂ। ਇੱਦਾਂ ਹੀ ਇੱਕ ਉਹਨਾਂ ਦੀ ਛੋਟੀ ਜਿਹੀ ਯਾਦ ਉਹਨਾਂ ਦੱਸੀ ਕਿ ਜਿਹੜਾ ਪ੍ਰਮੋਟਰ ਸਾਨੂੰ ਲੈ ਕੇ ਗਿਆ ਸੀ ਉੱਥੇ ਬਾਹਰਲੇ ਦੇਸ਼ਾਂ ਵਿੱਚ ਸ਼ੋਅ ਕਰਵਾਉਣ ਵਾਸਤੇ, ਉਹ ਪ੍ਰਮੋਟਰ ਦਾ ਕੋਈ ਫੁੱਫੜ ਲੱਗਦਾ ਸੀ ਅਤੇ ਉਹਨੇ ਸਾਨੂੰ ਫੋਨ ਲਾ ਕੇ ਕਿਹਾ ਚਮਕੀਲਾ ਸਾਹਿਬ ਨੂੰ ਕਿ ਮੈਂ ਤੁਹਾਡੀ ਸੇਵਾ ਕਰਨੀ ਚਾਹੁੰਦਾ ਵਾਂ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਵਾਂ, ਮੈਂ ਤੁਹਾਨੂੰ ਆਪਣੇ ਘਰੇ ਖਾਣੇ 'ਤੇ ਬੁਲਾਉਣਾ ਚਾਹੁੰਦਾ ਅਤੇ ਨਾਲ ਦੀ ਨਾਲ ਆਪਾਂ ਗੱਪਸ਼ਪ ਕਰਾਂਗੇ, ਤੁਹਾਨੂੰ ਮੈਂ ਆਪਣੇ ਘਰੇ ਖਾਣੇ 'ਤੇ ਇਨਵਾਈਟ ਕਰਨਾ ਚਾਹੁੰਦਾ ਵਾਂ ਜੀ। ਫੇਰ ਕੀ ਹੁੰਦਾ, ਇਹ ਸਾਰੇ ਤਿਆਰ ਹੋ ਜਾਂਦੇ ਆ ਉੱਥੇ ਜਾਣ ਲਈ। ਸੱਤਾ ਸਤਨੌਰ ਜੀ ਦੱਸਦੇ ਆ ਕਿ ਉਸ ਦਿਨ ਅਸੀਂ ਅਮਰਜੋਤ ਨੂੰ ਘਰੇ ਛੱਡ ਗਏ, ਯਾਨੀ ਅਤੇ ਖੁਦ ਚਮਕੀਲਾ ਸਾਹਿਬ ਨਾਲ ਆਪਣੇ ਸਾਜ਼ੀਆਂ ਨੂੰ ਲੈ ਕੇ ਜਿਹੜੇ ਬੰਦੇ ਨੇ ਉਹਨਾਂ ਨੂੰ ਖਾਣੇ 'ਤੇ ਬੁਲਾਇਆ ਸੀ ਉਹਨਾਂ ਦੇ ਘਰੇ ਪਹੁੰਚਣ ਲਈ ਤਿਆਰ ਹੋ ਜਾਂਦੇ ਆ। ਪਹੁੰਚਣ ਤੋਂ ਪਹਿਲਾਂ ਸੱਤਾ ਸਤਨੌਰ ਜੀ ਦੱਸਦੇ ਆ ਵੀ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਦਾਂ ਕਰਿਓ ਵੀ ਜ਼ਿਆਦਾ ਭੀੜ ਨਾ ਉੱਥੇ ਹੋਣ ਦਿਓ, ਤੁਸੀਂ ਮੇਨ ਮੇਨ ਜਿਹੜੇ ਆਪਣੇ ਖਾਸ ਖਾਸ ਬੰਦੇ ਆ ਉਹਨਾਂ ਨੂੰ ਹੀ ਉੱਥੇ ਸੱਦਿਓ, ਜੇ ਉੱਥੇ ਜ਼ਿਆਦਾ ਭੀੜ ਹੋ ਗਈ ਫਿਰ ਮੁਸ਼ਕਿਲ ਹੋ ਜਾਣੀ ਆ। ਲਓ ਜੀ, ਹੁੰਦਾ ਕੀ ਹੁੰਦਾ, ਇਸ ਦੇ ਉਲਟਾ ਉਹਨਾਂ ਵਿੱਚੋਂ ਕੋਈ ਬੰਦਾ ਦੱਸ ਦਿੰਦਾ, ਉੱਥੇ ਰੌਲਾ ਪਾ ਦਿੰਦਾ ਵੀ ਆਪਣੇ ਆਪਣੇ ਰਿਸ਼ਤੇਦਾਰਾਂ ਸਾਰਿਆਂ ਨੂੰ ਦੱਸ ਦਿੰਦਾ ਵੀ ਚਮਕੀਲਾ ਸਾਹਿਬ ਆ ਰਹੇ ਆ ਜੀ ਖਾਣੇ 'ਤੇ ਆਪਣੇ ਘਰੇ, ਜੋ ਵੀ ਉਹ ਬਣਦਾ ਸੀ ਫਲਾਣੇ ਫਲਾਣੇ ਬੰਦੇ ਦੇ ਘਰੇ ਖਾਣੇ 'ਤੇ ਆ ਰਿਹਾ ਜੀ ਅੱਜ। ਜਦੋਂ ਉੱਥੇ ਰੌਲਾ ਪੈ ਜਾਂਦਾ ਅਤੇ ਬਾਅਦ 'ਚ ਸੱਤਾ ਸਤਨੌਰ ਦੱਸਦੇ ਆ ਵੀ ਕਿੱਦਾਂ ਉੱਥੇ ਲੋਕ ਪਹੁੰਚ ਜਾਂਦੇ ਆ ਅਤੇ ਸਾਹਮਣੇ ਬੈਠੇ ਹੁੰਦੇ ਆ, ਉੱਦਾਂ ਹੀ ਸਾਰਿਆਂ ਦੇ ਵਿੱਚ ਹੀ ਬੈਠ ਕੇ ਚਮਕੀਲਾ ਸਾਹਿਬ ਨੇ ਉੱਥੇ ਉਹ ਪੈਗ ਸ਼ੈਗ ਲਾਈ ਜਾਂਦੇ ਆ, ਆਪਦਾ ਦਾਰੂ ਦੂਰੂ ਪੀਤੀ ਜਾਂਦੇ ਆ ਅਤੇ ਨਾਲੇ ਲੋਕਾਂ ਦੇ ਨਾਲ ਮੁਖਾਤਿਬ ਹੋਈ ਜਾਂਦੇ ਆ। ਉਹਨਾਂ ਨੇ ਆਪਣੇ ਸਾਜ਼ੀਆਂ ਨੇ ਨਾਲ ਸਾਜ਼ ਵੀ ਲੈ ਕੇ ਗਏ ਹੋਏ ਸੀ ਆਲਰੇਡੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਈ ਵਾਰੀ ਲੋਕ ਆਮ ਤੌਰ 'ਤੇ ਫਰਮਾਇਸ਼ ਕਰ ਦਿੰਦੇ ਹੁੰਦੇ ਸੀ ਗੀਤ ਸੁਣਾਉਣ ਦੀ। ਅਤੇ ਬਾਅਦ ਦੇ ਵਿੱਚ ਉਹਨਾਂ ਨੇ ਉੱਥੇ ਗੀਤ ਵੀ ਸੁਣਾਏ ਅਤੇ ਪੈਗ ਸ਼ੈਗ ਵੀ ਨਾਲ ਚੱਲਦਾ ਗਿਆ ਅਤੇ ਨਾਲ ਨਾਲ ਗੱਲਾਂ ਬਾਤਾਂ ਚੱਲਦੀਆਂ ਗਈਆਂ। ਬਹੁਤ ਹੀ ਸੁਹਾਵਣਾ ਮਾਹੌਲ ਸੀ, ਬਹੁਤ ਹੀ ਖੁਸ਼ੀ ਵੇਖੀ ਉਸ ਟਾਈਮ 'ਤੇ ਲੋਕਾਂ ਦੇ ਚਿਹਰਿਆਂ 'ਤੇ। ਸੱਤਾ ਸਤਨੌਰ ਸਾਹਿਬ ਜੀ ਦੱਸਦੇ ਆ ਕਿ ਲੋਕ ਬਹੁਤ ਜ਼ਿਆਦਾ ਖੁਸ਼ ਹੋਏ ਸਾਨੂੰ ਮਿਲ ਕੇ। ਉਹ ਕਹਿੰਦੇ ਅਸੀਂ ਤੁਹਾਨੂੰ ਅਖਾੜਿਆਂ 'ਚ ਵੇਖਿਆ ਸੀ, ਤੁਹਾਡੇ ਗੀਤ ਸੁਣੇ ਸੀ, ਪਰ ਅੱਜ ਫੇਸ ਟੂ ਫੇਸ ਤੁਹਾਡੇ ਸਾਹਮਣੇ ਬੈਠ ਕੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦਾ ਆਨੰਦ ਹੀ ਵੱਖਰਾ ਆਇਆ। ਸੋ ਜਿਹੜੇ ਜਿਹੜੇ ਵੀ ਲੋਕਾਂ ਨੇ ਚਮਕੀਲੇ ਨਾਲ ਉਸ ਟਾਈਮ 'ਤੇ ਮਿਲਣੀ ਹੋਈ, ਜਿਹੜੇ ਜਿਹੜੇ ਲੋਕਾਂ ਦੀ, ਉਹ ਬਹੁਤ ਹੀ ਕਰਮਾਂ ਵਾਲੇ ਲੋਕ ਸੀ। ਉਹਨਾਂ ਨੂੰ ਅਮਰ ਸਿੰਘ ਚਮਕੀਲਾ ਨਾਲ ਰਹਿਣ ਦਾ, ਵਿਚਰਨ ਦਾ ਮੌਕਾ ਮਿਲਿਆ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਕਈ ਫੈਨ ਇਹੋ ਜਿਹੇ ਆ ਜਿਨ੍ਹਾਂ ਨੇ ਵਿਚਾਰਿਆਂ ਨੇ ਅਜੇ ਤੱਕ ਇੱਕ ਉਹਨਾਂ ਦਾ ਅਖਾੜਾ ਵੀ ਨਹੀਂ ਦੇਖਿਆ ਹੋਣਾ। ਸੋ ਅੱਜ ਦੇ ਇਹ ਦੋ ਕਿੱਸੇ ਤੁਹਾਨੂੰ ਕਿਵੇਂ ਲੱਗੇ? ਕਿੱਸੇ ਹੋਰ ਵੀ ਆਪਣੇ ਕੋਲ ਬਹੁਤ ਹੈਗੇ ਆ। ਅੱਜ ਦੀ ਵੀਡੀਓ ਕਿੱਦਾਂ ਲੱਗੀ ਜੀ, ਤੁਸੀਂ ਜ਼ਰੂਰ ਆਪਣੀ ਪ੍ਰਤੀਕਿਰਿਆ ਦੇਣੀ। ਆਪਾਂ ਹੋਰ ਵੀ ਕਿੱਸੇ ਲੈ ਕੇ ਆਵਾਂਗੇ ਅਮਰ ਸਿੰਘ ਚਮਕੀਲਾ ਦੇ ਨਾਲ ਰਿਲੇਟਡ। ਬਸ ਇਹ ਆ ਵੀ ਤੁਸੀਂ ਵੀਡੀਓ ਨੂੰ ਜਿੱਦਾਂ ਪਹਿਲਾਂ ਪਿਆਰ ਦਿੱਤਾ, ਇੱਦਾਂ ਹੀ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਅਗਲੀ ਵੀਡੀਓ ਦੇ ਵਿੱਚ ਆਪਾਂ ਜਲਦੀ ਫੇਰ ਮਿਲਦੇ ਹਾਂ। ਧੰਨਵਾਦ ਜੀ।
Press the bell icon to get notification our latest update.